ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਆ ਰਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਇੱਕੋ ਪਰਿਵਾਰ ਦੇ ਪੰਜ ਮੈਂਬਰ ਹਾਦਸੇ ਵਿੱਚ ਜ਼ਖਮੀ। ਹਿਮਾਚਲ ਪ੍ਰਦੇਸ਼ ਦੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਵਾਪਸ ਆ ਰਹੇ ਅੰਮ੍ਰਿਤਸਰ ਦੇ ਇੱਕ ਪਰਿਵਾਰ ਦਾ ਗੁਰਦਾਸਪੁਰ ਨੇੜੇ ਹਾਦਸਾ ਵਾਪਰ ਗਿਆ, ਜਿਸ ਵਿੱਚ ਪਰਿਵਾਰ ਦੇ ਪੰਜ ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਰੋਡ ਸੇਫਟੀ ਫੋਰਸ ਦੀ ਟੀਮ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਜਤਿੰਦਰ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਪਿਤਾ, ਮਾਤਾ, ਭੈਣ ਅਤੇ ਜੀਜਾ ਸਮੇਤ ਨੂਰਪੁਰ ਤੋਂ ਅੰਮ੍ਰਿਤਸਰ ਵਾਪਸ ਆ ਰਹੇ ਸਨ ਕਿ ਬਾਈਪਾਸ ਮੋੜ ਦੇਣ ਲੱਗੇ ਤਾਂ ਅਚਾਨਕ ਸੰਤੁਲਨ ਵਿਗੜ ਬੈਠਾ ਤੇ ਕਾਰ 'ਚ ਖਰਾਬੀ ਆ ਗਈ ਤੇ ਕਾਰ ਸੜਕ ਕਿਨਾਰੇ ਖਾਈ ਵਿੱਚ ਜਾ ਡਿੱਗੀ, ਜਿਸ ਕਾਰਨ ਕਾਰ ਦੇ ਏਅਰਬੈਗ ਖੁੱਲ੍ਹ ਗਏ। ਹਾਦਸੇ ਵਿੱਚ ਉਸ ਦੀ ਮਾਂ ਮੰਜੂ ਦੇਵੀ, ਭੈਣ ਸ਼ੈਲੀ ਅਤੇ ਭਤੀਜਾ ਆਕਾਸ਼ ਗੰਭੀਰ ਜ਼ਖਮੀ ਹੋ ਗਏ, ਜਦਕਿ ਉਸ ਦੇ ਪਿਤਾ ਪ੍ਰੇਮ ਪ੍ਰਕਾਸ਼ ਨੂੰ ਮਾਮੂਲੀ ਸੱਟਾਂ ਲੱਗੀਆਂ। ਸੜਕ ਸੁਰੱਖਿਆ ਬਲ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਐਂਬੂਲੈਂਸ ਬੁਲਾ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ।
ਸਰ, ਮੈਂ A S I Surinder Singh S S T F team ਦਾ ਇੰਚਾਰਜ ਆ। ਇਹ ਅਸੀਂ ਜਦੋਂ ਜਾਣ ਡਏ ਸਾਂ ਬਰਿਆਲ ਬਾਈਪਾਸ ਤੋਂ ਅਹ, ਲਾਗੇ ਤੇ ਉੱਥੇ ਉਸੇ ਵੇਲੇ ਮੌਕੇ ਤੇ ਇੱਕ ਵੈਗਨਰ ਕਾਰ ਜਿਹੜੀ ਆ, ਉਹ ਆਊਟ ਆਫ ਕੰਟਰੋਲ ਹੋ ਕੇ ਤੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗ ਪਈ, ਜਿਹਦੇ ਵਿੱਚ ਅਸੀਂ ਮੌਕੇ ਤੇ ਗਏ, ਉੱਥੇ ਉਤਰ ਕੇ ਤੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪ- ਅਹ ਪੰਜਾਂ ਜਣਿਆਂ ਨੂੰ, ਜ- ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ। ਦੋ ਨੌਜਵਾਨ ਸਨ, ਤਿੰਨ ਬਜ਼ੁਰਗ ਸਨ, ਤੇ ਜਿਨ੍ਹਾਂ ਦੇ ਵਿੱਚੋਂ ਦੋਵਾਂ, ਇੱਕ ਨੌਜਵਾਨ ਦੀ ਲੱਤ ਤੇ ਬਾਂਹ ਟੁੱਟ ਗਈ ਆ, ਇੱਕ ਔਰਤ ਦੀ ਵੀ ਬਾਂਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਕ ਦੇ ਵਿੱਚ ਇੰਜਰੀ ਹੋਈ ਆ, ਜਿਨ੍ਹਾਂ ਨੂੰ ਤਿੰਨਾਂ ਜਣਿਆਂ ਨੂੰ ਐਂਬੂਲੈਂਸ ਸੱਦੀ ਗਈ, ਤਿੰਨਾਂ ਦੋਵਾਂ ਜਣਿਆਂ ਨੂੰ ਐਂਬੂਲੈਂਸ ਤੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਅਹ, ਬਿਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਹਾਂ।
ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਇਹ ਸਰ ਨੂਰਪੁਰ ਹਿਮਾਚਲ ਤੋਂ ਆ ਰਹੇ ਸੀ ਤੇ ਅੰਮ੍ਰਿਤਸਰ ਦੇ ਨਿਵਾਸੀ ਆ ਤੇ ਅੰਮ੍ਰਿਤਸਰ ਜਾਣਾ ਸੀ ਇਹਨਾਂ।
ਤੇ
ਮੇਰਾ ਨਾਮ ਜਤਿੰਦਰ ਹੈ। ਨੂਰਪੁਰ ਤੋਂ ਵਾਪਸ ਆ ਰਹੇ ਸੀਗੇ, ਗੱਡੀ ਸਡਨਲੀ ਕੰਟਰੋਲ ਥੋੜ੍ਹੀ ਜਿਹੀ ਬਾਹਰ ਹੋ ਗਈ।
ਨੂਰਪੁਰ ਦੇ ਰਹਿਣ ਵਾਲੇ ਤੁਸੀਂ?
ਅੰਮ੍ਰਿਤਸਰ ਦੇ।
ਨੂਰਪੁਰ ਕੰਮ ਗਏ?
ਮੱਥਾ ਟੇਕਣ ਗਏ ਸੀ।
ਠੀਕ ਹੈ, ਤੇ ਵਾਪਸ ਆ ਰਹੇ?
ਵਾਪਸ ਆ ਰਹੇ ਸੀ।
ਕੀ ਹੋਇਆ?
ਮੋੜ ਤੇ ਸੀ, ਗੱਡੀ ਥੋੜ੍ਹੀ ਜਿਹੀ ਮੈਨੂੰ ਲੱਗਾ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ ਪਾਈ।
ਤੇ ਪਲਟ ਗਈ ਹੈ?
ਨਹੀਂ, ਅੱਗੇ ਸੜਕ ਦੇ ਸਾਈਡ ਤੇ ਟੋਇਆ ਜਿਹਾ ਸੀ, ਉਹ ਸੋਚੀ।
ਕਿੰਨਿਆਂ ਦੇ ਲੱਗੇ ਸਰ?
ਤਿੰਨ ਜਣਿਆਂ ਦੇ।
ਕਿੰਨੇ ਜਣੇ ਸਵਾਰ ਸੀ?
ਪੰਜ ਜਣੇ।
ਕੌਣ ਕੌਣ, ਸੱਟ ਕਿਤੇ ਕਿਤੇ ਲੱਗੀ ਹੈ?
ਘਰ ਦੇ ਸਾਰੇ ਜੀ ਨੇ ਆਪਣੇ, ਮੰਮੀ, ਸਿਸਟਰ ਤੇ ਆਪਣੇ ਮੈਂ।
ਤਿੰਨ ਜਣੇ।